ਹਾਂਜੀ ਸਰ ਜਿਹੜਾ ਇਹ ਗਰੋ ਫੜਿਆ ਦੇ ਬਾਰੇ ਦੱਸ ਦਿਓ ਬਈ ਇਹ ਸਾਡੀ ਰਾਜਾ ਸਾਸੀ ਥਾਣੇ ਦੀ ਪੁਲਿਸ ਨੂੰ ਲਾਅ ਐਂਡ ਆਰਡਰ ਕੰਟਰੋਲ ਕਰਨ ਦੇ ਵਿੱਚ ਬਹੁਤ ਬੜੀ ਸਫਲਤਾ ਮਿਲੀ ਆ ਕਿਉਂਕਿ ਇਹ ਬੜਾ ਮੈਲੋਰੀਅਸ ਹੈਗੇ ਆ ਇਹਨਾਂ ਨੇ ਸਭ ਤੋਂ ਪਹਿਲਾਂ ਰਣਜੀਤ ਐਵੇਂ ਉਹਦੇ ਵਿੱਚ ਇੱਕ ਵਾਰਦਾਤ ਕੀਤੀ ਸੀ ਲੁੱਟਣ ਦੀ ਨੀਅਤ ਨਾਲ ਕਿੰਨੇ ਗੋਲੀਗਾਨੀ ਚਲਾਈ ਸੀ ਉਹ 191 ਨੰਬਰ ਦਾ ਕਰਮਾ ਥਾਣੇ ਦੇ ਨੀਤੇ ਮੇਨੂੰ ਚੈਨਲ ਤੇ ਦਰਜਿਆ ਇਸ ਤੋਂ ਇਲਾਵਾ ਇਹਦੇ ਚ ਇੱਕ ਕਰਨਦੀਪ ਸਿੰਘ ਆ ਉਹਦੇ ਤੇ ਪੈਸੇ ਲੈ ਕੇ ਕਤਲ ਕਰਨ ਦਾ ਥਾਣੇ ਅਜਨਾਲੇ ਦੇ ਵਿੱਚ ਦੋ ਮਕਦਮੇ ਦਰਜਾ 136 ਨੰਬਰ ਮਕਦਮਾ ਵਾ ਜਿਹਦੇ ਵਿੱਚ ਇਹਨਾਂ ਨੇ ਇੱਕ 17.5 ਸਾਲ ਦਾ ਮੁੰਡਾ ਲਵ ਮੈਰਿਜ ਕਰਾਈ ਸੀ ਉਹਨੇ ਤੇ ਕਿਸੇ ਦੇ ਕਹਿਣ ਤੇ ਉਹਨੂੰ ਇਹਨਾਂ ਨੇ ਮਰਡਰ ਕੀਤਾ ਸੀ ਕਿਡਨਾਪ ਕੀਤਾ ਪਹਿਲਾਂ ਫਿਰ ਉਹਨੂੰ ਮਰਡਰ ਕੀਤਾ ਸੀ ਉਸ ਕੇਸ ਦੇ ਵਿੱਚ ਜੇ ਕੇ ਤੇ ਇੱਕ ਦਾ ਸਾਫੀ ਗਗਨ ਜਿਹੜਾ ਉਹ ਯੋ ਆ ਉਸ ਤੋਂ ਇਲਾਵਾ ਇਹਨਾਂ ਨੇ ਇੱਕ ਪਹਿਲਾਂ ਉਹ 2017 ਦੇ ਵਿੱਚ ਮਰਡਰ ਕੀਤਾ ਸੀ ਅਜਨਾਲੇ ਤੇ ਉਹਦੇ ਵਿੱਚ 182 ਨੰਬਰ ਮਕਦਮਾ ਅਰਜਿਆ 2017 ਦਾ ਕਤਲ ਦਾ ਪੁਲਿਸ ਸਟੇਸ਼ਨ ਅਜਨਾਲੇ ਦੇ ਵਿੱਚ ਉਹਦੇ ਵਿੱਚ ਵੀ ਇਹ ਕਰਨਦੀਪ ਤੇ ਗਾੜੇ ਨੂੰ ਭਘੋੜੇ ਆ ਇਸ ਤੋਂ ਇਲਾਵਾ ਹੁਣੇ ਜਿੰਦਰ ਪਰਸੋਂ ਅਸੀਂ ਰਾਤ ਫੜਿਆ ਇੱਕ ਜਨਗਾਰ ਦੇ ਵਿੱਚ ਸ਼ੀਏ ਜਾਨੇ ਪਿਸਤਲਾਂ ਨਾਲ ਲੈਸ ਹੋ ਕੇ ਕਿਸੇ ਲੁੱਟਖੋਦੀ ਵਾਰਦਾਤ ਨੂੰ ਇਨਜਾਮ ਦੇਣ ਲਈ ਰੈਕੀ ਕਰ ਰਿਆ ਸੀਗੇ ਇਸ ਤੋਂ ਪਹਿਲਾਂ ਇਹਨਾਂ ਨੇ ਅਜਨਾਲੇ ਤੋਂ ਇੱਕ ਮੋਟਰਸਾਈਕਲ ਵੀ ਖੋ ਕੇ ਜਾਂ ਚੋਰੀ ਕਰਕੇ ਲਿਆਂਦਾ ਵਾ ਜਿਹੜਾ ਕਿਤੇ ਬਤਰਾ ਸੀ ਇਹਨਾਂ ਨੇ ਵਾਰਦਾਤ ਦੇ ਵਿੱਚ ਤੇ ਉਦੋਂ ਸਾਡੀ ਪੁਲਿਸ ਰਾਤ ਨਾਕੇ ਦੇ ਉੱਤੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹ ਬੰਨੇ ਗੱਡੀ ਘੌਂਦਣ ਦੀ ਕੋਸ਼ਿਸ਼ ਕੀਤੀ ਇਹਨੂੰ ਮੁਸ਼ਕਲਤ ਦੇ ਨਾਲ ਸਾਡੀ ਪੁਲਿਸ ਪਾਰਟੀ ਨੇ ਕਾਬੂ ਕੀਤਾ ਤੇ ਤਲਾਸ਼ੀ ਦੌਰਾਨ ਇਹਨਾਂ ਕੋਲੋਂ ਆੜੇ ਇੱਕ ਪਿਸਤੌਲ 315 ਬੋਰ ਤੇ ਜਿੰਦਾ ਰੌਂਦ ਇੱਕ 에어 ਸ਼ੌਟਅਰ ਗਨ ਤੇ ਇੱਕ ਜਿਹੜਾ ਹੈਗਾ ਵਾ ਫਡਾਉਣਾ ਪਿਸਤੌਲ ਇਹਨਾਂ ਤੋਂ ਬਰੰਦ ਹੋਇਆ ਇਸ ਤੋਂ ਇਲਾਵਾ ਇਹਨਾਂ ਨੂੰ ਆ ਜਿਹੜੇ ਪੰਚ ਟਾਈਪ ਹੁੰਦੇ ਆ ਲਾਈ ਦੇ ਵਿੱਚ ਪਾਈਦੇ ਆ ਲੋਹੇ ਦੇ ਇਹ ਮਿਲਿਆ ਇਸ ਤੋਂ ਇਲਾਵਾ ਇਹਨਾਂ ਨੂੰ 6 ਮੋਬਾਈਲ ਬਰਾਮਦ ਕੀਤੇ ਆ ਇੱਕ ਜਨ ਗੱਡੀ ਬਰਾਮਦ ਕੀਤੀ ਆ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕੋਈ ਵੱਡੀ ਵਾਰਦਾਤ ਜਿਹੜੀ ਹੀ ਇਹਨਾਂ ਨੇ ਕਰਨੀ ਸੀ ਉਹਦੇ ਤੋਂ ਪਛਾਣ ਹੋ ਗਿਆ ਵਾ ਤੇ ਹੁਣ ਇਹਨਾਂ ਨੂੰ ਅਸੀਂ ਰਿਮਾਂਡ ਦੇ ਉੱਤੇ ਲਿਆ ਕੇ ਪੁੱਛਗਿੱਛ ਕਰ ਰਹੇ ਆ ਜਿਹੜੀਆਂ ਹੋਰ ਵੀ ਇਹਨਾਂ ਨੇ ਕੋਈ ਵਾਰਦਾਤਾਂ ਕੀਤੀਆਂ ਹੋਣਗੀਆਂ ਉਹ ਅਸੀਂ ਸਫਾ ਮਿਸਲ ਤੇ ਲਿਆ ਕੇ ਤੇ ਉਹਨਾਂ ਸਾਰੇ ਥਾਣਿਆਂ ਨੂੰ ਸੂਚਿਤ ਕਰਾਂਗੇ ਤੇ ਜਿਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪੈਸੀਗੀ ਹੁਣ ਇਹ ਫਿਲਹਾਲ ਥਾਣੇ ਅਜਨਾਲੇ ਦੇ ਤੇ ਰੰਜੀਤ ਦੇਵੋਂ ਵਾਲੇ ਮਕਦਮੇ ਦੇ ਵਿੱਚ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ ਸਰ ਇਹ ਆਲਰੇਡੀ ਬੰਦੇ ਜਿਹੜਾ ਇਹ ਪੇਸ਼ਾ ਨੇ ਉਮਰਾਂ ਤੋਂ ਬਹੁਤ ਘੱਟ ਲੱਗ ਰਹੇ ਨੇ ਮਤਲਬ ਕੀ ਬੈਕਗ੍ਰਾਉਂਡ ਕੀ ਸੀ ਇਹਨਾਂ ਦਾ ਤੁਹਾਨੂੰ ਦੱਸ ਹੀ ਦਿੱਤੇ ਜਿਹੜੇ ਮਕਦਮੇ ਜਿਹਦੇ ਵਿੱਚ ਕਰਨਦੀਪ ਸਿੰਘ ਜਿਹੜਾ ਵਾ ਤੇ ਇੱਕ ਜਗਨ ਜਿਹੜਾ ਵਾ ਉਹ ਕਤਲ ਦੇ ਕੇਸਾਂ ਦੇ ਵਿੱਚ ਭਗੋੜਿਆ ਤੇ ਇਥੋਂ ਪਤਾ ਲੱਗ ਜਾਂਦਾ ਵੀ ਇਹਨਾਂ ਦੀ ਜਿਹੜੀ ਹੈਗੀ ਆ ਨੀਤੀ ਉਹ ਅਪਰਾਧ ਦੇ ਵਿੱਚ ਕਿੰਨੀ ਗ ਲੱਗੀ ਹੋਈ ਆ ਸਾਰੇ ਕੁਝ ਸਪੈਸ਼ਲ ਵੀ ਹੈਗੇ ਸਪੈਸ਼ਲ ਲੈ ਕੇ ਵੀ ਜਿਹੜਾ ਮਨੋਜ ਨਾਲੇ ਸਾਡੇ ਤੋਂ ਪਤਾ ਲੱਗਾ ਵੀ ਜਿਹੜਾ ਲਵ ਮੈਰਿਜ ਵਾਲਾ ਮੁੰਡਾ ਇਹਨਾਂ ਨੇ ਮਾਰਿਆ ਉਹ ਇਹਨਾਂ ਨੇ ਇਸੇ ਚੱਕਰ ਚ ਮਾਰਿਆ ਸੀ ਸਾਡ ਡਿਊਰ ਇਨਵੈਸਟੀਗੇਸ਼ਨ ਹੋ ਰਹੀ ਖਲਾਸੋ ਦੀ ਸੰਭਾਵਨਾ ਬਿਲਕੁਲ ਜੀ ਇਹਨਾਂ ਦਾ ਰਿਮਾਰਡ ਆ 16 ਤਰੀਕ ਤੱਕ ਇਹਨਾਂ ਤੋਂ ਪੂਰੀ ਢੰਗਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਆ ਜਿਹੜੀਆਂ ਹੋਰ ਵੀ ਇਲਾਕੇ ਚ ਵਾਰਦਾਤਾਂ ਕੀਤੀਆਂ ਹੋਣਗੀਆਂ ਉਹ ਵੀ ਸਾਰੀਆਂ ਟ੍ਰੇਸ ਕਰਾਂਗੇ ਕੱਲ ਇਹਨਾਂ ਨੂੰ ਅਸੀਂ ਸੀਆਈਏ ਵੀ ਲੈ ਕੇ ਜਾ ਰਹੇ ਆ ਤੇ ਬਾਕੀ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕਾਫੀ ਡਰਾਵਾ ਲੋਕਾਂ ਨੇ ਸੁੱਖ ਦਾ ਸਾਹ ਲਿਆ ਵਾ ਸਰ ਜਿਹੜੀ ਜੈਨ ਗੱਡੀ ਆ ਉਹ ਇਹਨਾਂ ਦੀ ਆਪਣੀ ਕੋ ਚੋਰੀ ਦੀ ਪਾਈ ਗਈ ਆ ਉਹ ਚਿੱਠੀ ਲਿਖਤੀ ਆ ਆਰਟੀਆ ਆਫਿਸ ਨੂੰ ਪਤਾ ਲੱਗੂਗਾ ਵੀ ਉਹ ਦੱਸ ਤੇ ਆ ਕੇ ਠੀਕ ਆ ਡੂਇੰਗ ਇਨਵੈਸਟੀਗੇਸ਼ਨ ਥੈਂਕ ਯੂ